ਪ੍ਰੀਤ।
ਹਾਂਜੀ।
ਐ ਸੀ ਗੱਲ ਵੀ ਜਿਹੜੀ ਉਹ ਟਿੱਬਿਆਂ ਵਾਲੀ ਕਣਕ ਹੈ ਨਾ, ਉਹ ਤਾਂ ਪਈ ਹੈ ਭਰਨ ਵਾਲੀ।
ਹਾਂਜੀ। ਹਾਂਜੀ।
ਮੈਂ ਜਾਣਾ ਸੀ ਭਰਨ, ਤੇ ਤੂੰ ਫਿਰ ਇਕੱਲੀ ਰਹਿ ਲੇਂਗੀ ਘਰੇ? ਰਾਤ ਨੂੰ ਆਉਣੀ ਹੈ ਲਾਈਟ।
ਜੀ ਮੈਂ ਨਹੀਂ ਰਹਿੰਦੀ ਹੈਗੀ ਇਕੱਲੀ।
ਤੈਨੂੰ ਜਾਣ ਨੂੰ ਕੌਣ ਕਹਿ ਰਿਹਾ? ਮੈਂ ਤਾਂ ਤੈਨੂੰ ਘਰੇ ਰਹਿਣ ਨੂੰ ਕਹਿ ਰਿਹਾ ਵੀ ਮੈਂ ਤਾਂ ਖੇਤ ਜਾਣਾ।
ਹਾਂ ਹਾਂਜੀ, ਫਿਰ ਘਰੇ ਹੀ ਕਹਿੰਦੀ ਹਾਂ, ਮੇਰੇ ਤੋਂ ਨੀ ਰਿਹਾ ਜਾਂਦਾ ਜੀ ਇਕੱਲੀ ਤੋਂ।
ਕੀ ਗੱਲ, ਜੀ ਨਹੀਂ ਲੱਗਦਾ ਤੇਰਾ ਇਕੱਲੀ ਦਾ ਹੈ?
ਨਾ ਜੀ, ਮੇਰਾ ਨੀ ਜੀਅ ਲੱਗਦਾ ਹੈਗਾ।
ਅੱਛਾ, ਇੰਨਾ ਪਿਆਰ ਕਰਨ ਲੱਗੀ ਮੈਨੂੰ?
ਹਾਂਜੀ। ਹੋਰ ਜੀ।
ਚਲੋ, ਇੰਨਾ ਪਿਆਰ ਨਹੀਂ ਕਰੀਦਾ, ਸੱਜਣ ਵਿਛੜ ਵੀ ਜਾਂਦੇ ਨੇ। ਹੂੰ।
ਐਵੇਂ ਜਿਹਾ ਨਾ ਬੋਲਿਆ ਕਰੋ ਜੀ।
ਲੈ, ਇਹ ਤਾਂ ਹੁਣ ਕੰਧ ਤੇ ਲਕੀਰ ਹੈ, ਇਹਦਾ ਕੀ ਹੈ? ਤਾਂ ਬੰਦੇ ਨੇ ਜਾਣਾ ਹੀ ਹੈ ਕਦੇ ਨਾ ਕਦੇ ਤਾਂ। ਕੀ ਕਹਿੰਦੀ?
ਹਾਂਜੀ।
ਹੂੰ, ਜਾ ਤੂੰ ਐ ਕਰ, ਮੇਰੇ ਨਾਲ ਹੀ ਚੱਲ, ਉੱਥੇ ਚੱਕ ਲੈ ਰਜਾਈ ਇੱਕ, ਆਰਾਮ ਨਾਲ ਨਾਲ ਨਾਲੇ ਲੈ ਕੇ ਬਹਿ ਜੀ, ਮੈਂ ਉਹਦਾ ਨੱਕੇ ਤੋੜੀ ਜਾਊਂਗਾ।
ਹਾਂਜੀ, ਮੈਂ ਤਾਂ ਤੁਹਾਡੇ ਨਾਲ ਹੀ ਚੱਲ ਪਊਂਗੀ ਜੀ।
ਆਏ ਹਾਏ ਹਾਏ ਹਾਏ,
ਹਾਂਜੀ।
ਇਹੋ ਜਿਹੀ ਜਨਾਨੀ ਚਾਹੀਦੀ ਹੈ ਵੀ ਹਾਂ ਰਾਤ ਨੂੰ ਵੀ ਖੇਤ ਨਾਲ ਜਾਵੇ, ਹੈਨਾ? ਵੈਸੇ ਊਂ ਵੀ ਮੇਰਾ ਵੀ ਤੇਰੇ ਬਿਨਾਂ ਜੀ ਨਹੀਂ ਲੱਗਦਾ। ਮੈਂ ਤਾਂ ਆਪਦੇ ਤੋਂ ਕਹਾਉਣ ਨੂੰ ਹੀ ਫਿਰਦਾ ਸੀ ਵੀ ਜੇ ਕਹਦੇ ਵੀ ਮੈਂ ਵਗ ਚੱਲੂੰਗੀ ਨਾਲ।
ਜੀ ਆਪਾਂ ਸ਼ਿਮਲੇ ਘੁੰਮਣ ਚੱਲੀਏ।
ਸ਼ਿਮਲੇ ਸ਼ਿਮਲੇ ਤੇ ਮਾਰ ਗੋਲੀ, ਇੱਥੇ ਤਾਂ ਦੇਖ ਕਿੰਨੀ ਠੰਡ ਹੋ ਰਹੀ ਹੈ, ਉੱਥੇ ਜਾ ਕੇ ਤਾਂ ਉਹੀ ਕੁਲਫੀ ਜੰਮ ਜੂ ਆਪਣੀ।
ਕੋਈ ਨਾ ਜੀ, ਮੋਟੇ ਕੱਪੜੇ ਪਾ ਕੇ ਲੈ ਚੱਲਾਂਗੇ।
ਉਹ ਮੋਟਿਆਂ ਮਾਟਿਆਂ ਨੂੰ ਕੀ ਹੈ, ਤੂੰ ਆਪਦਾ ਇੱਥੇ ਹੀ ਸ਼ਿਮਲਾ ਬਣਾ ਲੈ, ਹੈਂ? ਇੱਥੇ ਚੰਗੀ ਜੀ ਬਣਾ ਲੈ ਸਬਜ਼ੀ ਕੋਈ, ਯਾਰ ਆਪਣਾ ਆਰਾਮ ਨਾਲ ਖਾ ਕੇ ਪੈ ਜਾ ਕਰਾਂਗੇ।
ਹਾਂਜੀ।
ਹੋਰ ਅੱਜ ਜਾਂਦੇ ਖੇਤ, ਤੂੰ ਆਪਦਾ ਸਮਾਨ ਸਮੂਨ ਪੈਕ ਕਰ ਲੈ ਜਿੰਨਾ ਕਰਨਾ ਹੈ।
ਠੀਕ ਹੈ ਜੀ, ਕਰ ਹਾਂਜੀ।
ਹੂੰ। ਰੋਟੀ ਰੋਟੀ ਬਣ ਗਈ ਹੈ?
ਨਾ, ਬਣਾਉਣੀ ਹੈ ਜੀ।
ਬਣਾਉਣੀ ਹੈ?
ਹਾਂਜੀ।
ਠੀਕ ਹੈ, ਠੀਕ ਹੈ। ਚੱਲ ਫਿਰ ਕੋਈ ਪਿਆਰ ਪੂਰ ਦੀ ਗੱਲ ਵੀ ਕਦੇ ਕਰ ਲਿਆ ਕਰ ਮਾੜੀ ਮੋਟੀ। ਹਾਂ, ਮੈਂ ਰੋਟੀ ਬਣਾਉਣੀ ਆ, ਮੈਂ ਐਂ ਕਰਨੀ ਆ, ਤਾਂ ਹੀ ਮੈਂ ਤੈਨੂੰ ਨਾਲ ਲੈ ਕੇ ਜਾਂਦਾ ਵੀ ਚੱਲ ਉੱਥੇ ਜਾ ਕੇ ਮਾੜਾ ਜਿਹਾ ਖੁੱਲ੍ਹ ਜੇ ਤੂੰ। ਹੋਰ ਉਹੀ ਘੁੱਟੀ ਘੁੱਟੀ ਜੀ ਘੁੱਟੀ ਘੁੱਟੀ ਜੀ ਸਾਰਾ ਦਿਨ ਬਸ ਤੇਰਾ ਇਹੀ ਹੀਲ। ਕਦੇ ਐ ਹਾਸਿਆ ਕਰ, ਖੇਡਿਆ ਕਰ, ਕਦੇ ਕੋਈ ਕਲੋਲ ਕਰਿਆ ਕਰ, ਐ ਚੰਗੀ ਲੱਗਦੀ ਐ ਤੂੰ।
ਹਾਂਜੀ।
ਹੂੰ।
ਠੀਕ ਹੈ ਜੀ, ਕੋਈ ਨਾ।
ਬਸ ਆਹੀ ਗੱਲ ਤੇਰੀ ਠੀਕ ਹੈ ਜੀ, ਕੋਈ ਗੱਲ ਨਾ, ਐ ਜੀ ਐ ਐ ਜੀ ਐ, ਆਹ ਤਾਂ ਕੋਈ ਗੱਲ ਨਾ ਬਣੀ ਪ੍ਰੀਤ ਤੇਰੇ ਨਾਲ।
ਚਲੋ ਮੈਂ ਜਾ ਕੇ ਰੋਟੀ ਬਣਾ ਲਾਂ ਜੀ, ਫਿਰ ਮੈਂ ਨਾਲੇ ਉਹ ਕੱਪੜੇ ਵੀ ਪੈਕ ਕਰ ਲੂੰਗੀ।
ਉਹ ਗੱਲ ਤਾਂ ਸੁਣੋ।
ਹਾਂਜੀ।
ਬਹਿ ਜਾ ਬਿੰਦ, ਸਾਰਾ ਦਿਨ ਤੈਨੂੰ ਭੱਜੂ ਭੱਜੂ ਕਰਨ ਲੱਗ ਜਾਨੀ ਹੈ। ਲਾਈਟ ਤਾਂ ਹੋਣੀ ਹੈ ਕਿਤੇ ਹਨੇਰੇ ਹੋਏ, ਫਿਰ ਬਗ ਚੱਲਾਂਗੇ।
ਫਿਰ ਪਹਿਲਾਂ ਕੰਮ ਤਾਂ ਨਿਬੇੜਦੇ ਜੀ।
ਉਹ ਸਮਝਦੀ ਨਹੀਂ ਹੈ ਤੂੰ ਗੱਲ ਨੂੰ ਮੇਰਾ। ਚੱਲ ਬਈ ਨਿਬੇੜ ਲੈ, ਆਪਣਾ ਤਾਂ ਰੱਬ ਰੱਖ, ਚੱਲ ਮਰਜ਼ੀ ਹੈ ਤੇਰੀ, ਜਾ ਭੱਜ ਜਾ।
ਹੋਰ ਜੀ, ਕੰਮ ਨਿਬੇੜ ਲੈਣ ਦਿਓ।
ਕੰਮ ਨਿਬੇੜ ਲਾਂ, ਕੰਮ ਨਿਬੇੜ ਲਾਂ, ਸਾਰਾ ਦਿਨ ਇਹੀ ਗੱਲਾਂ ਇਹਨੂੰ। ਉਹ ਮੇਰੇ ਦਿਲ ਨੂੰ ਵੀ ਸਮਝ ਲਿਆ ਕਰ ਮਾੜਾ ਮੋਟਾ ਕਦੇ ਵੀ ਬੰਦਾ ਕੀ ਚਾਹੁੰਦਾ ਹੈ ਕੀ ਨਹੀਂ। ਮੈਂ ਕੰਮ ਨਿਬੇੜ ਲਾਂ, ਹਾਂਜੀ ਐਂ ਕਰ ਲਾਂਗੇ। ਲੈ ਆਹ ਨਵਾਂ ਅਧਮੂਲ ਹੋਰੇ ਕੱਢ ਮਾਰਿਆ, ਅਖੇ ਸ਼ਿਮਲੇ ਘੁੰਮਣ ਚੱਲੀਏ। ਕਿਉਂ ਮਹਾਰਾਜੇ ਪਟਿਆਲੇ ਨਾਲ ਪਿੱਠ ਲੱਗਦੀ ਹੈ ਆਪਣੀ। ਚਲੋ ਮਨਾ, ਇਹਨਾਂ ਤਿਲਾਂ 'ਚ ਤੇਲ ਨਹੀਂ, ਟਿੰਡੀ ਨਹੀਂ ਕਪਾਹ। ਹਾਕ ਮਾਰਦੀ ਮੈਨੂੰ ਜਾਂ ਬਣ ਗਈ ਰੋਟੀ।
ਹਾਂਜੀ, ਕੋਈ ਗੱਲ ਨਹੀਂ। ਹਾਏ, ਆ ਸਾਡੇ ਕਿਹਨੇ ਟੂਣਾ ਕਰਤਾ? ਬਹਿ ਜੇ ਬੇੜਾ ਉਹਦਾ ਜਿਹਨੇ ਸਾਡੇ ਘਰੇ ਟੂਣਾ ਕੀਤਾਗਾ। ਜੀ ਸੁਣਿਓ ਜੀ, ਗੱਲ ਸੁਣ ਲਓ, ਆ ਆਪਣੇ ਘਰੇ ਕਿਸੇ ਨੇ ਟੂਣਾ ਕਰਤਾ।
ਹਾਂ, ਕੀ ਕਲਾੜੀ ਚ ਬਾਂਹ ਆ ਗਈ?
ਆ ਦੇਖਿਓ, ਆਪਣੇ ਘਰੇ ਟੂਣਾ ਕਰ ਰੱਖਿਆ ਕਿਸੇ ਨੇ।
ਟੂਣਾ ਇੱਕ ਖੰਮਣੇ ਚਾਰ ਚੌਲ, ਇਹ ਟੂਣਾ ਹੋ ਗਿਆ ਕੋਈ?
ਤੇ ਹੋਰ ਕੀ, ਦੇਖ ਲਓ ਕਿਸੇ ਨੇ ਟੂਣਾ ਕਰਤਾ ਆਪਣੇ ਘਰੇ।
ਓਏ ਤੈਤੂ ਨਾ ਭੁੱਲ ਭੁਲੇਖੇ ਡਿੱਗ ਪਏ ਹੁਣ ਇਹ।
ਨਹੀਂ ਨਹੀਂ ਜੀ, ਮੈਂ ਕਦੋਂ ਰੱਖੇ ਨੇਗੇ।
ਫੇਰ ਦੇਖਾਂ ਤਾਂ
ਬਸ ਚੱਕਿਓ ਨਾ ਤੁਸੀਂ, ਉਹਦੇ ਹੱਥ ਨਾ ਲਾਇਓ।
ਉਹ ਹੱਥ ਲਾਉਣ ਨੂੰ ਕੀ ਜ਼ਹਿਰ ਹੈ ਇਹ?
ਨਹੀਂ ਨਹੀਂ ਨਹੀਂ, ਉਹ ਨਾ ਚੱਕਿਓ ਤੁਸੀਂ।
ਹਾਏ ਦੇਖ, ਇਹਨੂੰ ਚੱਕ ਕੇ ਪਰਾਂ ਤਾਂ ਡਿੱਗਣਾ ਹੀ ਪਊਗਾ।
ਨਹੀਂ, ਕੀ ਪਤਾ ਕਿਸੇ ਨੇ ਕਾਹਦੇ ਲਈ ਕੀਤਾਗਾ।
ਉਹ ਨਾਲੇ ਇਹਨਾਂ ਗੱਲਾਂ ਨਾਲ ਕੁਛ ਨਹੀਂ ਹੁੰਦਾ, ਨਾ ਕੁਛ ਟੂਣਾ ਹੁੰਦਾ, ਨਾ ਲੈਣਾ ਨਾ ਦੇਣਾ। ਜਿਹਨੇ ਆਪਦੀ ਜਿੱਦ ਪਗਾਉਣੀ ਤੀ ਪਗਾ ਲਈ।
ਤੇ ਤੁਹਾਨੂੰ ਕੀ ਪਤਾ ਜੇ ਇਹਦੇ ਨਾਲ ਕੁਝ ਹੋ ਗਿਆ।
ਉਹ ਕੁਛ ਨਹੀਂ ਹੁੰਦਾ, ਕੀ ਕੋਠੇ ਤੇ ਗਏ ਚੜ ਜੂਗੀ ਇਹਦੇ ਨਾਲ।
ਬਸ ਬਸ, ਰਹਿਣ ਦਿਓ ਜੀ, ਤੁਸੀਂ ਨਾ ਚੱਕਿਓ।
ਓਹੋ, ਆਖਰ ਨੂੰ ਪਰਾਂ ਤਾਂ ਕਰਨਾ ਹੀ ਪਊਗਾ।
ਕੋਈ ਨਾ ਜੀ, ਮੈਂ ਆਪੇ ਕਰ ਦੂੰਗੀ ਝਾੜੂ ਨਾਲ ਸਾਫ਼ ਇਹਨੂੰ।
ਮੈਨੂੰ ਤਾਂ ਤੂੰ ਹੱਥ ਨਹੀਂ ਲਾਉਣ ਦਿੰਦੀ ਇਹਦੇ, ਕਹਿੰਦੀ ਮੈਂ ਆਪੇ ਝਾੜੂ ਨਾਲ ਪਰਾਂ ਕਰ ਦੂੰ, ਜੇ ਤੈਨੂੰ ਪ੍ਰੇਤ ਚਿੰਬੜ ਗਿਆ ਕੋਈ ਫੇਰ।
ਕੋਈ ਗੱਲ ਨਹੀਂ ਜੀ, ਮੈਨੂੰ ਜੋ ਕੁਛ ਮਰਜ਼ੀ ਹੋ ਜੇ, ਪਰ ਤੁਹਾਨੂੰ ਨਹੀਂ ਕੁਛ ਹੋਣਾ ਚਾਹੀਦਾ।
ਓਏ ਹੋਏ ਹੋਏ ਹੋਏ, ਕਹਿੰਦੀ ਮੈਨੂੰ ਜੋ ਕੁਛ ਮਰਜ਼ੀ ਹੋ ਜੇ। ਨਾ ਜੀ ਤੈਨੂੰ ਕੁਛ ਹੋ ਗਿਆ, ਮੈਨੂੰ ਮੈਨੂੰ ਕੌਣ ਸਾਂਭੂ? ਹੂੰ
ਕੋਈ ਨਾ ਜੀ, ਮੈਂ ਆਪੇ ਚੱਕ ਦੂੰਗੀ ਇਹ।
ਉਹ ਚੱਲ ਇਹਨੂੰ ਤਾਂ ਛੱਡ ਤੂੰ ਯਾਰ, ਹੋਰੇ ਪਾਸੇ ਗੱਲ ਲੈ ਜਾਂਦੀ ਹੁੰਨੀ ਆ ਤੂੰ। ਮੈਨੂੰ ਨੀ ਇਹ ਗੱਲਾਂ ਚੰਗੀਆਂ ਲੱਗਦੀਆਂ, ਇਹਦੇ ਮਾਰ ਕੇ ਠੇਡਾ ਪਰਾਂ ਨਾ ਕਰ ਦਿਆਂ।
ਨਹੀਂ ਨਹੀਂ ਜੀ, ਤੁਸੀਂ ਨਹੀਂ ਬਸ ਹੱਥ ਲਾਉਣਾ ਇਹਦੇ।
ਅੱਛਾ ਜੀ, ਬਈ ਤੂੰ ਆਪ ਚਾਹੇ ਬਿਮਾਰ ਹੋ ਜਾਏ, ਮੈਨੂੰ ਨਹੀਂ ਲਾਉਣ ਦਿੰਦੀ ਹੱਥ। ਹੈ ਆਹ ਹੈ, ਤੀਵੀਂ ਹੋਵੇ ਤਾਂ ਇਹੀ ਜੀ ਹੋਵੇ।
ਹਾਂਜੀ।
ਕਿਉਂ ਕਿੰਨਾ ਖਿਆਲ ਰੱਖਦੀ ਹੈ ਤੂੰ ਮੇਰਾ ਹੈ। ਚਲ ਚੱਕ ਲਿਆ ਝਾੜੂ, ਕਰਦੇ ਕਰਦੇ ਪਰਾਂ ਕਰਦੇ।
ਚਲੋ ਮੈਂ ਝਾੜੂ ਨਾਲ ਸਾਫ਼ ਕਰਦਾ ਜੀ ਇਹਨੂੰ ਪਹਿਲਾਂ ਤਾਂ ਇਹੀ ਚੱਕਦਾ।
ਲੈ ਹੁਣ ਤਾਂ ਚੱਕ ਲੈ ਇਹਨੂੰ।
ਨਾ ਨਾ, ਬਸ ਜੀ, ਮੈਂ ਆਪੇ ਚੱਕ ਦੂੰ।
ਹਾਂ ਲੈ ਹੁਣ ਕਰਨ ਵਾਲੇ ਨੇ ਤਾਂ ਆਪਦੀ ਜਿੱਦ ਪਗਾ ਲਈ ਜਿਹੜੀ ਪਗਾਉਣੀ ਸੀ। ਇਹ ਚਾਰ ਚੌਲ ਔਰ ਖੰਮਣੀ ਦੱਸ ਕੀ ਕਰਨਗੇ? ਚੱਲ ਬਸ ਹੁਣ ਉਹ ਕੂੜੇਦਾਨ ਵਾਲੇ ਚ ਸਿੱਟਿਆ ਮੇਰੇ ਯਾਰ ਇਹਨੂੰ।
ਕੋਈ ਨਾ ਜੀ, ਮੈਂ ਆਪੇ ਸੁੱਟ ਆਉਂਗੀ।
ਆਹ ਦੇਖ ਆਹ ਦੇਖ, ਮੈਨੂੰ ਤਾਂ ਉਹਦੇ ਹੱਥ ਨਹੀਂ ਲਾਉਣ ਦਿੱਤਾ, ਹੁਣ ਉਹਨੂੰ ਚੱਕਣ ਲੱਗ ਰਹੀ ਹੈ। ਕੀ ਬਈ ਤੀਵੀਆਂ ਦੀ ਅਕਲ ਨੂੰ ਵੀ ਕੀ ਕਹੀਏ। ਆ ਹੁਣ ਆ ਕੇ ਕਹੂਗੀ ਕਿਸੇ ਬਾਬੇ ਕੋਲ ਵਗ ਚੱਲਦੇ ਆ, ਕਿਸੇ ਸਿਆਣੇ ਕੋਲ ਵਗ ਚੱਲਦੇ ਆ, ਆਹ ਕੰਮ ਲਾ ਕੇ ਰੱਖੂਗੀ ਮੈਨੂੰ। ਹਾਂ ਜੀ, ਹੁਣ ਕੀ ਹੁਕਮ ਹੈ?
ਜੀ ਤੁਹਾਨੂੰ ਮੈਂ ਐਵੇਂ ਕਹਿੰਦੀ ਸੀ ਵੀ ਆਪਾਂ ਕਿਸੇ ਸਿਆਣੇ ਕੋਲ ਜਾ ਆਉਂਦੇ ਹੈਗੇ।
ਅੱਛਾ, ਆਪਾਂ ਬੌਲੀ ਫਿਰਦੇ ਆਂ ਵੀ ਸਿਆਣੇ ਕੋਲ ਜਾਈਏ।
ਕੀ ਪਤਾ ਹੁਣ ਜੀ ਆਪਣੇ ਕਿਹਨੇ ਟੂਣਾ ਕੀਤਾ ਗਾ, ਆਪਾਂ ਦਿਖਾ ਤਾਂ ਆਉਂਦੇ ਇੱਕ ਵਾਰ।
ਨਾ ਕਿਹਾ ਤਾਂ ਤੈਂ ਵੀ ਕਿਸੇ ਸਿਆਣੇ ਕੋਲ ਜਾਈਏ, ਇਹਦਾ ਮਤਲਬ ਆਪਾਂ ਬੌਲੇ ਆ।
ਲੈ ਜ਼ਰੂਰੀ ਥੋੜੀ ਹੈ ਜੀ, ਮੈਂ ਤਾਂ ਤੁਹਾਨੂੰ ਇਹੀ ਕਿਹਾ ਸੀ ਆਪਾਂ ਕਿਸੇ ਬਾਬੇ ਨੂੰ ਪੁੱਛ ਆਉਂਦੇ ਹੈਗੇ ਵੀ ਕੀ ਕਿਸੇ ਨੇ।
ਹਾਂ। ਨਾ ਕਿਸੇ ਬਾਬੇ ਕੋਲ ਜਾ, ਨਾ ਕਿਸੇ ਸਿਆਣੇ ਸੱਪੇ ਕੋਲ ਜਾ। ਸਿਆਣੇ ਕੋਲ ਤਾਂ ਉਹ ਜਾਂਦੇ ਨੇ ਜਿਹੜੇ ਆਪ ਬੌਲੇ ਹੁੰਦੇ ਨੇ। ਸਮਝ ਗਈ ਗੱਲ ਨੂੰ?
ਲੈ ਜੀ ਫਿਰ ਉਹ ਦੱਸ ਤਾਂ ਦੇਣਗੇ ਵੀ ਕਿਹਨੇ ਕੀਤਾ, ਆਪਣੇ ਘਰੇ ਕਿਉਂ ਕੀਤਾ ਗਾ ਵੀ।
ਉਹ ਕਿਸੇ ਨੇ ਕਰਿਆ, ਫਿਰ ਇਹਦੇ ਨਾਲ ਕੀ ਹੋ ਜਾਊਗਾ? ਲੈ ਮੈਂ ਧਰਿਆ ਆਉਣਾ ਕਿਸੇ ਦੇ ਘਰੇ, ਫਿਰ ਮੈਂ ਉਹਦੀ ਤਿਜੋਰੀ ਪੱਟ ਲਿਆਉਂਗਾ ਜਾ ਕੇ। ਹੈਂ, ਇਹ ਤਾਂ ਵਹਿਮ ਨੇ ਸਾਰੇ ਮਨ ਦੇ, ਜਿੰਨੇ ਮਰਜ਼ੀ ਕਰੀ ਜਾ।
ਲੈ ਇੱਕ ਵਾਰ ਜਾ ਆਉਂਦੇ ਹਾਂ ਜੀ ਆਪਾਂ।
ਚੱਲ ਜਿਹੜਾ ਵੀ ਕਰ ਗਿਆ ਉਹਦਾ ਵੀ ਭਲਾ ਕਰੇ ਰੱਬ। ਹੈਂ,
ਲੈ ਤੁਸੀਂ ਤਾਂ ਗੱਲ ਹੀ ਨਹੀਂ ਸੁਣਦੇ ਜੀ।
ਹਾਂ ਸੁਣਾਓ ਜੀ, ਬੋਲੋ।
ਆਓ ਜਾ ਆਉਂਦੇ ਹਾਂ ਆਪਾਂ ਇੱਕ ਵਾਰ।
ਕਿਹੜੇ ਬਾਬੇ ਕੋਲ?
ਜਾ ਆਉਂਦੇ ਹਾਂ ਜੀ, ਪਿੰਡ 'ਚ ਜਾ ਆਉਂਦੇ ਹਾਂ ਕਿਸੇ ਕੋਲ।
ਆ ਆਪਣੇ ਡੇਰੇ ਰਹਿੰਦਾ ਇੱਕ ਟੱਲਾਂ ਵਾਲਾ ਬਾਬਾ, ਉਹਦੇ ਕੋਲ ਚੱਲ ਕੇ ਆਈਏ।
ਹਾਂਜੀ ਚੱਲੇ ਆਉਂਦੇ ਹਾਂ ਜੀ।
ਅੱਛਾ, ਤੈਨੂੰ ਪਤਾ ਵੀ ਉਹ ਸੱਚ ਦੱਸ ਦੂਗਾ?
ਜੀ ਉਹ ਸੱਚ ਹੀ ਦੱਸਣਗੇ ਤਾਂ ਹੀ ਲੋਕ ਜਾਂਦੇ ਨੇ ਬਾਬਿਆਂ ਕੋਲ, ਜੇ ਉਹ ਸੱਚ ਦੱਸਦੇ ਨੇਗੇ।
ਉਹ ਭਲੀਏ ਲੋਕੇ, ਆਪ ਤਾਂ ਇਹ ਚਾਰ ਰੰਗ ਦੀ ਰੋਟੀ ਇਹ ਮੰਗ ਕੇ ਖਾਂਦੇ ਨੇ, ਕਦੇ ਉਹ ਉੱਥੋਂ ਲੈ ਲਿਆ, ਕਦੇ ਕਿਸੇ ਤੋਂ ਦੁੱਧ ਪਵਾ ਲਿਆ, ਇਹ ਕਿਸੇ ਦਾ ਕੀ ਭਲਾ ਕਰ ਦੇਣਗੇ?
ਜੀ ਸਾਰੇ ਲੋਕ ਤਾਂ ਹੀ ਜਾਂਦੇ ਨੇ ਜੇ ਉਹ ਸੱਚ ਦੱਸਦੇ ਨੇ।
ਚੱਲ ਬਈ ਮਰਜ਼ੀ ਹੈ ਤੇਰੀ। ਊਂ ਫਿਰ ਆਪਾਂ ਚਾਰ ਰੋਟੀਆਂ ਕਿੰਨੀ ਉਤਰਸਾਂਗੇ ਜੇ ਨਾ ਗੱਲ ਮੰਨੀ ਤੇਰੀ। ਚਲੋ ਜੀ ਮਾਲਕੋ ਚਲੋ। ਲੈ ਦੇਖ ਲੈ ਤੁਰ ਪਈ ਮੌਜ ਨਾਲ। ਤੈਨੂੰ ਕੀ ਐ ਤੀ ਮੈਂ ਸੱਚੀਓ ਵਗ ਜੂੰਗਾ ਤੇਰੇ ਨਾਲ? ਓਏ ਮੈਂ ਨਹੀਂ ਇਹਨਾਂ ਬਾਬਿਆਂ ਬੂਬਿਆਂ ਨੂੰ ਮੰਨਦਾ ਕਿਸੇ ਨੂੰ।
ਜੀ ਹੁਣ ਤਾਂ ਤੁਸੀਂ ਕਹਿੰਦੇ ਸੀ ਚਲੋ ਚੱਲੀਏ।
ਮੈਂ ਤਾਂ ਦੇਖਦਾ ਤੀ ਵੀ ਕਿੰਨੇ ਕੁ ਪਾਣੀ ਚ ਐ ਤੂੰ। ਓਏ ਕਿਉਂ ਘਰ ਲਟਾਉਣ ਨੂੰ ਤੁਰੀ ਫਿਰਦੀ ਐ? ਇਹ ਬਾਬੇ ਹੁਣ ਧਰ ਦੇਣਗੇ ਪੰਜ ਸੱਤ ਹਜ਼ਾਰ ਦੀ ਫੀਸ। ਆ ਤਾਂ ਆ ਹੋ ਗਿਆ ਜੀ, ਆ ਵਾਹ ਹੋ ਗਿਆ। ਸੁਣ ਗਈ?
ਜੀ ਫਿਰ ਆਪਾਂ ਨੂੰ ਸੱਚ ਤਾਂ ਦੱਸ ਦੇਣਗੇ ਵੀ ਆਪਣੇ ਘਰੇ ਕੀ ਹੋ ਕਿਹਨੇ।
ਆਪਦੀ ਭੈਣ ਮਰਾਵੇ ਹਜਾ ਸੱਚ ਕੀ ਲੈਣਾ ਸੱਚ ਤੋਂ? ਜਿਹਨੇ ਕਿਸੇ ਨੇ ਕਰਿਆ ਉਹਨੇ ਆਪਦਾ ਜੀ ਲਾ ਲਿਆ, ਹੁਣ ਤੂੰ ਬਾਬੇ ਕੋਲ ਜਾ ਕੇ ਆਪਦਾ ਜੀ ਲਾ ਲੇਗੀ। ਰੁਪਈਆਂ ਨੂੰ ਖੂਹ ਪੱਟਣ ਨੂੰ ਤੁਰੀਆਂ ਫਿਰਦੀਆਂ ਤੁਸੀਂ। ਮੈਥੋਂ ਨਹੀਂ ਜਾਇਆ ਜਾਂਦਾ ਕਿਸੇ ਬਾਬੇ ਬੂਬੇ ਕੋਲ, ਆਪਾਂ ਤਾਂ ਪੈਨੇ ਰਜਾਈ ਦੱਬ ਕੇ।
ਜੀ ਤੁਸੀਂ ਤਾਂ ਸੁਣਦੇ ਨਹੀਂ ਹੈਗੇ ਗੇ ਮੇਰੀ ਗੱਲ।
ਮੈਂ ਨਹੀਂ ਸੁਣਦਾ ਕਿਸੇ ਕੰਜਰ ਦੀ। ਹੂੰ, ਵਗ ਜਾਓ ਬਾਬਿਆਂ ਕੋਲ। ਬਾਬੇ ਕੀ ਕਰਨਗੇ? ਕਿਸੇ ਗਵਾਂਢੀ ਦਾ ਨਾਂ ਧਰ ਦੇਣਗੇ ਵੀ ਇਹ ਤਾਂ ਫਲਾਣੇ ਨੇ ਕਰਿਆ ਟੂਣਾ, ਗਾਂਹ ਫਿਰ ਉਹਦੇ ਨਾਲ ਲੜਾਈ, ਪੰਗਾ ਪੈ ਜਾਂਦਾ।
ਹੁਣ ਪਤਾ ਨੀ ਗਾ ਕਿਹਨੇ ਸਾਡੇ ਘਰੇ ਕੁਛ ਕੀਤਾ ਗਾ, ਨਾ ਇਹ ਜਾਂਦੇ ਨੇਗੇ। ਹੁਣ ਦੱਸੋ ਮੈਂ ਕੀ ਕਰਾਂ।
ਲੈ ਹੋਰ ਤਾਂ ਸਾਰੇ ਕੰਮ ਹੋ ਗਏ, ਕੱਪੜੇ ਵੀ ਸਾਰੇ ਤਾਰ ਲਏ ਤਾਂ ਵਧੀਆ ਧੁੱਪ ਲੱਗ ਗਈ ਹੈਗੀ। ਆ ਗਏ ਤੁਸੀਂ?
ਹਾਂਜੀ ਆ ਗਏ। ਜਿੱਥੇ ਸਰਕਾਰਾਂ ਹੋਣ ਉੱਥੇ ਦਾਸ ਨੂੰ ਆਉਣਾ ਹੀ ਪੈਂਦਾ।
ਅੱਜ ਤਰੀਕ ਕਿੰਨੀ ਹੈਗੀ?
ਤਰੀਕ ਤੈਂ ਕੀ ਹੁਣ ਕੀ ਕਰਨਾ ਤੈਂ ਤਰੀਕ ਦਾ?
ਹਾਂਜੀ। ਉਹ ਕਿਸ਼ਤ ਭਰਨੀ ਸੀਗੀ, ਕਿਸ਼ਤ ਵਾਲੇ ਆ ਕੇ ਗਏ ਸੀਗੇ।
ਕਾਹਦੀ ਕਿਸ਼ਤ? ਉਹ ਕੱਪੜੇ ਵਾਲੀ ਮਸ਼ੀਨ ਦੀ?
ਪਰ ਹਾਂਜੀ ਹਾਂਜੀ, ਮਸ਼ੀਨ ਦੀ ਕਿਸ਼ਤ।
ਚਲ ਭਰੀ ਜਾਊ ਕਿਸ਼ਤਾਂ। ਮੈਂ
ਹਾਂਜੀ, ਪੈਸੇ ਲਿਆਏ ਸੀ?
ਲਿਆਇਆ ਸੀ ਪੈਸੇ, ਕਿੱਥੇ ਪਾ ਲਏ?
ਅੱਜ ਸੈਲਰੀ ਮਿਲ ਗਈ ਸੀ।
ਮਿਲ ਗਿਆ ਸਾਰਾ ਕੁਛ। ਪੈਸੇ ਮੈਂ ਪਾਏ ਤਾਂ ਜੇਬ 'ਚ ਤੇ ਯਾਰ, ਹੈ ਆ ਤਾਂ ਜਮੀ ਕਮਾਲ ਹੋ ਗਈ।
ਕੀ ਹੋ ਗਿਆ ਜੀ?
ਉਹ ਪੈਸੇ ਨਹੀਂ ਲੱਭ ਰਹੇ ਮੈਨੂੰ।
ਇਹੋ ਜਿਹੇ ਕਿੱਧਰ ਗਏ ਪੈਸੇ ਜੀ?
ਓਏ ਆ ਜੇਬ 'ਚ ਪਾਏ ਤੇ ਪਜਾਮੇ ਦੀ 'ਚ। ਚੰਗਾ ਕੰਮ ਹੋ ਗਿਆ ਬਈ ਇਹ। ਲੈ
ਹੈ ਨਹੀਂ ਗੇ?
ਨਾ
ਹਾਏ ਰੱਬਾ, ਇਹ ਕੀ ਹੋ ਗਿਆ? ਮੈਂ ਸੁਬਾਹ ਆਪਣੇ ਘਰੇ ਜਿਹੜਾ ਟੂਣਾ ਕਰ ਰੱਖਿਆ ਸੀਗਾ, ਤੁਸੀਂ ਤਾਂ ਜਮਾਂ ਵਹਿਮ ਨਹੀਂ ਕਰਦੇਗੇ, ਹੁਣ ਲੱਗ ਗਿਆ ਪਤਾ ਤੁਹਾਨੂੰ?
ਉਹ ਤੁਹਾਨੂੰ ਜਨਾਨੀਆਂ ਤਾਂ ਵਹਿਮ ਤੋਂ ਬਿਨਾਂ ਕੋਈ ਗੱਲ ਨਹੀਂ। ਕਦੇ ਤੁਹਾਡੇ ਮੋਟਰਸਾਈਕਲ ਮੂਹਰ ਦੀ ਬਿੱਲੀ ਲੰਘ ਗਈ, ਕਦੇ ਕੁੱਤਾ ਲੰਘ ਗਿਆ, ਤਾਂ ਇਹ ਗੱਲ ਹੋ ਗਈ। ਉਹ ਕੀ ਨੁਕਸਾਨ ਨਹੀਂ ਹੁੰਦਾ ਕੋਈ? ਡਿੱਗ ਪਏ ਮੈਨੂੰ ਤਾਂ ਲੱਗਦਾ ਪੈਸੇ ਮੇਰੇ।
ਡਿੱਗਣੇ ਸੀਗੇ, ਹੁਣ ਉਹ ਕੀ ਪਤਾ ਕਾਹਦੇ ਵਾਸਤੇ ਟੂਣਾ ਕੀਤਾ ਸੀਗਾ।
ਬਈ ਹੁਣ ਪੈਸੇ ਦੇ ਆਉਣ ਵਾਸਤੇ ਟੂਣਾ ਕਰਿਆ ਸੀ ਉਹ।
ਫਿਰ ਕੋਈ ਨਾ ਕੋਈ ਨੁਕਸਾਨ ਤਾਂ ਹੋਣਾ ਹੀ ਸੀ ਨਾ।
ਨੁਕਸਾਨ ਤਾਂ ਹੋਣਾ ਹੀ ਸੀ। ਮੈਨੂੰ ਤਾਂ ਐਂ ਲੱਗਦਾ ਜੇਬ ਚੋਂ ਨਿਕਲ ਗਏ ਜਦ ਮੈਂ ਮੋਟਰਸਾਈਕਲ ਤੇ ਚੜਿਆ। ਮੇਰੇ ਪੁੱਤ ਦੇ ਦਾ ਆ ਨਵਾਂ ਪੰਗਾ ਹੋਰ ਛੜਿਆ ਰਹਿੰਦਾ।
ਤੁਹਾਨੂੰ ਕਿਹਾ ਸੀ ਵੀ ਆਪਾਂ ਚੱਲ ਪੈਂਦੇ ਹਾਂ, ਤੁਸੀਂ ਤਾਂ ਜਮਾਂ ਗੱਲ ਨਹੀਂ ਸੁਣਦੇਗੇ।
ਉਹ ਮੈਂ ਨਹੀਂ ਸੁਣਦਾ, ਨਾ ਮੈਂ ਕਿਸੇ ਬਾਬੇ ਨੂੰ ਮੰਨਾਂ ਨਾ ਬਾਬੀ ਨੂੰ। ਤੁਸੀਂ ਤਾਂ ਐਂ ਕਰੀ ਰੱਖਦੇ ਹੋ।
ਪਤਾ ਨਹੀਂ ਕਿਉਂ ਤੁਸੀਂ ਵਹਿਮ ਹੀ ਨਹੀਂ ਕਰਦੇਗੇ ਕਿਸੇ ਵੀ ਗੱਲ ਦਾ।
ਫਿਰ ਜੇ ਵਹਿਮ ਕਰ ਲਾਂ ਹੁਣ ਪੈਸੇ ਇੱਥੇ ਆ ਜਾਣਗੇ ਫਿਰ? ਹੈ ਇੱਥੇ ਆ ਜਾਣਗੇ ਫਿਰ?
ਫਿਰ ਸੁਬਾਹ ਤੁਹਾਨੂੰ ਕਿਹਾ ਹੀ ਸੀਗਾ, ਤੁਸੀਂ ਕਿਹੜਾ ਗੱਲ ਮੰਨੀ ਹੈਗੀ?
ਬਈ ਮੰਨੇ ਨਾ ਮੰਨੇ, ਆਪਦਾ ਆਪਾਂ ਤੋਂ ਨਹੀਂ ਕਿਸੇ ਬਾਬੇ ਬੂਬੇ ਕੋਲ ਜਾਇਆ ਜਾਂਦਾ। ਤੈਂ ਜਾਣਾ ਵਗ ਜਾ, ਮੈਂ ਤੈਨੂੰ ਰੋਕਦਾ ਨਹੀਂ ਹਾਂ।
ਮੈਂ ਇਕੱਲੀ ਕੀ ਜਾ ਕੇ ਕਰਾਂ, ਜੇ ਨਾਲ ਤੁਸੀਂ ਜਾਓਗੇ ਮੈਂ ਫੇਰ ਹੀ ਜਾਊਂਗੀ ਨਾ।
ਬਸ ਆਪਦਾ ਆਰਾਮ ਨਾਲ ਘਰੇ ਬੈਠ, ਨਾ ਕਿਤੇ ਜਾਣ ਦੀ ਲੋੜ ਹੈ ਨਾ ਆਉਣ ਦੀ ਲੋੜ ਹੈ। ਸੁਣ ਗਈ ਗੱਲ? ਲਾ ਲੈ ਕੱਪੜੇ ਸਾਰੇ।
ਹਾਂਜੀ, ਕੱਪੜੇ ਤਾਂ ਲਾ ਲਏ ਨੇ ਸਾਰੇ।
ਚੱਲ ਪੈਸਿਆਂ ਨੇ ਤਾਂ ਖਾਧੀ ਇਹੀ ਤਹੀ।
ਹਾਂਜੀ,
ਚੱਲ ਹੁਣ ਤਾਂ ਤੇਰੀ ਉਹੀ ਸੁੰਡੀ ਚੜ ਗਈ, ਨੱਕ ਚੜਾ ਕੇ ਬੋਲੇਗੀ। ਮੈਂ ਦੋ ਚਾਰ ਪਿਆਰ ਦੀਆਂ ਗੱਲਾਂ ਕਰਨ ਆਇਆ ਤੀ ਆ ਨਵਾਂ।
ਤੁਹਾਨੂੰ ਕਿਹਾ ਤਾਂ ਹੈਗਾ ਵੀ ਕਿਸ਼ਤ ਭਰਨੀ ਸੀਗੀ, ਕਿਸ਼ਤ ਵਾਲੇ ਆ ਕੇ ਗਏ ਸੀ ਘਰੇ,
ਚੱਲ ਕਿਸ ਦਾ ਤਾਂ ਮੈਂ ਹੀਲਾ ਕਰੂੰਗਾ ਕਿਤੋਂ ਨਾ ਕਿਤੋਂ, ਪਰ ਪੈਸੇ ਗਏ ਕਿੱਧਰ ਆ? ਸਿਤਮ ਨਹੀਂ ਆਉਂਦਾ। ਮੈਂ ਚੰਗੇ ਭਲੇ ਆਇਆ ਜੇਬ 'ਚ ਪਏ ਨੇ ਪਜਾਮੇ ਦੀ, ਚਾਹੇ ਫੜ ਕੇ ਉਹ ਤੋਂ
ਦੇ ਕੇ ਆਏ ਹੋਵੋਗੇ।
ਦੇ ਕਿੱਥੇ ਆਇਆ ਮੈਂ? ਉੱਥੇ ਮੋਟਰਸਾਈਕਲ ਖੜਾਇਆ, ਉੱਥੇ ਵੀ ਨਹੀਂ ਮੈਂ ਡੇਗ ਸਕਦਾ। ਜਾਂ ਤਾਂ ਭਈ ਸੜਕ ਸੁੜਕ ਤੇ ਡਿੱਗ ਪਏ ਹੁਣ।
ਕੀ ਪਤਾ ਹੁਣ ਕਿੱਥੇ ਸੁੱਟ ਕੇ ਆਏ, ਨੁਕਸਾਨ ਤਾਂ ਕਰ ਹੀ ਆਏ ਨਾ।
ਲੈ ਊਂ ਕਿਹੜਾ ਨੁਕਸਾਨ ਹੁੰਦਾ ਨਹੀਂ, ਤੈਂ ਤਾਂ ਠੂ ਦੇਣੇ ਗੱਲ ਉਹ ਟੂਣੇ ਨਾਲ ਜੋੜਤੀ ਵੀ ਜੇ ਉਹ ਟੂਣਾ ਕਰਿਆ ਤਾਂ ਪੈਸੇ ਡਿੱਗੇ।
ਫਿਰ ਅੱਗੇ ਨਾ ਕਦੇ ਡਿੱਗੇਗੇ। ਜਦੋਂ ਉਹ ਟੂਣਾ ਕੀਤਾ ਗਾ ਤਾਂ ਉਹਦੀ ਤੁਹਾਨੂੰ ਸੁਬਾਹ ਹੀ ਕਹੀ ਜਾਂਦੀ ਸੀ, ਤੁਸੀਂ ਗੱਲ ਹੀ ਨਹੀਂ ਮੇਰੀ ਸੁਣੀ ਹੈਗੀ ਕੀ।
ਬਈ ਤੁਹਾਡਾ ਤੀਵੀਆਂ ਦਾ ਕੋਈ ਇਲਾਜ ਨਹੀਂ, ਕੋਈ ਇਲਾਜ ਨਹੀਂ ਤੁਹਾਡਾ ਤੀਵੀਆਂ ਦਾ। ਹੁਣ ਜੇ ਡਿੱਗ ਪਏ ਤਾਂ ਸਮਝੋ ਡਿੱਗ ਪਏ, ਫਿਰ ਉਹ ਟੂਣਾ ਕੀ ਕੱਢ ਕੇ ਲੈ ਗਿਆ ਜੇਬ ਚੋਂ?
ਪਤਾ ਨਹੀਂ ਜੀ ਹੁਣ।
ਪਤਾ ਨਹੀਂ ਜੀ ਹੁਣ। ਚੱਲ ਨੁਕਸਾਨ ਹੋਣਾ ਤੀ ਹੋ ਗਿਆ, ਆ ਮੇਰੇ ਸਿਰ ਠੁਣਾ ਫੁੱਟਣਾ ਤੀ ਇਹ ਵੀ ਆਖੇ ਜੀ ਤੂੰ ਬਾਬਿਆਂ ਦੇ ਗਿਆ ਨਹੀਂ ਤਾਂ ਕਰਕੇ ਪੈਸੇ ਡਿੱਗੇ ਨੇ। ਆਹੀ ਗੱਲ ਹੈ ਨਾ ਤੇਰੇ ਦਿਮਾਗ 'ਚ?
ਫਿਰ ਤੁਸੀਂ ਕਿਹੜਾ ਗੱਲ ਮੰਨਦੇ ਹੋ ਕਿਸੇ ਦੀ?
ਬਈ ਹੋਰ ਗੱਲਾਂ ਤੇਰੀਆਂ ਸਾਰੀਆਂ ਮੰਨੀਆਂ, ਪਰ ਆਹ ਗੱਲ ਨਹੀਂ ਮੰਨਣੀ। ਆਪਾਂ ਨਹੀਂ ਕਿਸੇ ਬਾਬੇ ਬੂਬੇ ਤੇ ਜਾਂਦੇ, ਬਸ ਗੱਲ ਮੁੱਕੀ। ਆਪਦਾ ਚੱਕ ਲਿਆ ਬਾਲਟੀ, ਚੱਲ ਚੱਲੀਏ।
ਠੀਕ ਹੈ ਜੀ।
ਇੱਥੇ ਕਿਤੇ ਦੇਖ ਵਿਹੜੇ ਬੂੜੇ 'ਚ, ਮੈਂ ਤਾਂ ਐਂ ਚੜਾਇਆ ਤੀ ਪੌੜੀਆਂ।
ਹਾਂਜੀ, ਕੋਈ ਗੱਲ ਨਹੀਂ।
ਓਹੋ, ਕੀ ਕਰੀਏ ਬਈ, ਅੜਬ ਜਨਾਨੀ ਬਣਾ ਮਿਲੇ ਕਿਸੇ ਨੂੰ।
ਲੈ ਮੈਂ ਡੱਕੇ ਜਿਹੇ ਪਏ ਨੇ, ਇਹ ਕੂੜਾ ਜਿਹਾ ਸੁੱਟ ਕੇ ਆਵਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਗੱਲ, ਤੁਸੀਂ ਨਾ ਫੋਨ ਚੱਕਦੇ ਹੋ, ਨਾਲੇ ਕਿਸ਼ਤ ਨਹੀਂ ਭਰੀ?
ਸਰ, ਉਹ ਕੀ ਦੱਸੀਏ ਜੀ, ਇਹਨਾਂ ਨੂੰ ਤਾਂ ਸੈਲਰੀ ਮਿਲੀ ਸੀ ਤੇ ਉਹ ਸਾਰੇ ਪੈਸੇ ਦੇ ਡਿੱਗ ਗਏ ਨੇਗੇ।
ਇਹ ਬਹਾਨੇ ਨਾ ਤੁਸੀਂ ਕਿਸੇ ਹੋਰ ਨੂੰ ਜਾ ਕੇ ਸੁਣਾਇਓ।
ਸਰ, ਬਹਾਨੇ ਨਹੀਂ ਲਾ ਰਹੇ ਜੀ, ਸੱਚੀ ਕਹਿ ਰਹੇ ਹੈਗੇ।
ਕੀ ਸੱਚੀ ਕਹਿ ਰਹੇ ਹੋ? ਮੈਂ ਉੱਪਰ ਕੀ ਜਵਾਬ ਦੇਊਂਗਾ? ਮੇਰੇ ਤਾਂ ਆਪ ਬਹੁਤ ਡੰਡਾ ਹੈ।
ਸਰ, ਕੋਈ ਗੱਲ ਨਹੀਂ, ਭਰ ਦਾਂਗੇ ਜੀ।
ਭਰਦਾ ਭੁਰਦਾ ਵਾਲੀ ਗੱਲ ਨਹੀਂ ਹੈਗੀ, ਬਹੁਤ ਦੇਖ ਲਿਆ ਮੈਂ, ਤੁਹਾਨੂੰ ਪਤਾ ਹੈ। ਜਾਂ ਤਾਂ ਕਿਸ਼ਤ ਦੇ ਦਿਓ, ਨਹੀਂ ਆਪਦਾ ਫਰਿੱਜ ਜਿਹਾ ਚੁਕਾਓ ਸਾਤੋਂ।
ਸਰ, ਕੋਈ ਗੱਲ ਨਹੀਂ ਜੀ, ਭਰ ਦਾਂਗੇ, ਇੱਕ ਦੋ ਦਿਨ ਤਾਂ ਦੇ ਦਿਓ ਹੁਣ ਸਾਨੂੰ ਜੀ।
ਸਾਨੂੰ ਪਤਾ ਹੈ ਕਾਨਫਰੰਸ ਤੇ ਲਾ ਕੇ ਬੌਸ ਕਿਵੇਂ ਸਾਡੀ ਲਾਪਾ ਕਰਦਾ। ਐਂ ਕਹਿ ਦਿੰਦਾ ਵੀ ਜੇ ਰਸਤੇ 'ਚ ਨਹਿਰ ਆ ਤਾਂ ਨਹਿਰ 'ਚ ਡੁੱਬ ਕੇ ਵੜ ਜਾਓ, ਆਫਿਸ 'ਚ ਨਾ ਆਇਓ। ਕਲੈਕਸ਼ਨ ਕਰਨੀ ਪਤਾ ਕਿੰਨੀ ਔਖੀ ਆ ਤੁਹਾਨੂੰ, ਤੁਸੀਂ ਤਾਂ ਬਹਾਨੇ ਬਣਾ ਦਿੰਦੇ ਹੋ।
ਸਰ, ਫਿਰ ਮਜਬੂਰੀ ਹੋ ਗਈ ਜੀ, ਐਵੇਂ ਕਿਹੜਾ ਵੀ ਵੈਸ ਐਵੇਂ ਥੋੜ੍ਹੀ ਕਹਿੰਦੇ ਆਂਗੇ।
ਅੱਛਾ, ਤੁਹਾਡੀ ਤਾਂ ਮਜਬੂਰੀ ਹੋ ਗਈ, ਅਸੀਂ ਆਪਦੇ ਬੌਸ ਨੂੰ ਕੀ ਦੱਸੀਏ?
ਸਰ, ਕਹਿ ਦਿਓ ਉਹਨਾਂ ਨੂੰ, ਕਿਹਾ ਵੀ ਮਜਬੂਰੀ ਸੀ ਜੀ ਉਹਨਾਂ ਦੀ।
ਉਹ ਕੋਈ ਮਜਬੂਰੀ ਨਹੀਂ ਸਮਝਦੇ, ਉਹ ਤਾਂ ਇਹ ਕਹਿੰਦੇ ਨੇ ਵੀ ਚਾਹੇ ਪੈਸੇ ਲਿਆਓ, ਨਹੀਂ ਚੱਕ ਕੇ ਸਮਾਨ ਲਿਆਓ। ਹੁਣ ਤੁਸੀਂ ਦੇਖ ਲਓ ਕਿਵੇਂ ਕਰਨਾ ਹੈ, ਪੈਸੇ ਦੇਣੇ ਨੇ ਸਮਾਨ ਲੈਣਾ।
ਕੋਈ ਨਾ ਸਰ, ਭਰ ਦਾਂਗੇ ਜੀ ਕਿਸ਼ਤ।
ਐਂ ਭਰਦੇ ਵਾਲੀ ਗੱਲ ਨਹੀਂ ਹੈਗੀ, ਮੈਨੂੰ ਟਾਈਮ ਦੱਸੋ, ਡੇਟ ਦੱਸੋ, ਮੈਂ ਤਾਂ ਉਦਣੇ ਆਊਂਗਾ, ਮੈਂ ਵੀ ਉੱਪਰ ਜਵਾਬ ਦੇਣਾ ਹੁੰਦਾ ਹੈ।
ਕੋਈ ਨਾ ਸਰ, ਫਿਰ ਇਹਨਾਂ ਨੂੰ ਆ ਜਾਣ ਦਿਓ, ਕੰਮ ਤੇ ਗਏ ਹੋਏ ਨੇ, ਦੱਸ ਦਿੰਦੇ ਜੀ ਤੁਹਾਨੂੰ।
ਇਹਨਾਂ ਦਾ ਉਹਨਾਂ ਦਾ ਨਹੀਂ ਮਤਲਬ ਹੈਗਾ ਜੀ ਵੀ ਤੁਸੀਂ ਸਾਡੇ ਤਾਂ ਮਜਬੂਰੀ ਹੋਊਗੀ, ਸਾਡਾ ਆਹ ਹੋ ਗਿਆ, ਇਹਨਾਂ ਨੂੰ ਆ ਜਾਣ ਦਿਓ। ਅਸੀਂ ਨੇ ਉੱਪਰ ਰਿਪੋਰਟ ਭੇਜਣੀ ਹੁੰਦੀ ਹੈ ਸਾਰੀ। ਮੈਨੂੰ ਕੋਈ ਪੱਕਾ ਟਾਈਮ ਦੱਸੋ, ਫਿਰ ਤਾਂ ਮੈਂ ਕੋਈ ਗੱਲ ਬਣੂਗੀ ਜੀ। ਕੱਲ੍ਹ ਨੂੰ ਭਰ ਦੋਗੇ ਪੈਸੇ?
ਕੋਈ ਨਾ ਸਰ, ਪਰਸੋਂ ਇੱਕ ਦੋ ਦਿਨਾਂ ਤੱਕ ਲੈ ਜਾਇਓ ਪਰਸੋਂ।
ਇੱਕ ਦੋ ਦਿਨ ਵਾਲੀ ਗੱਲ ਨਹੀਂ ਹੈਗੀ ਜੀ। ਦੇਖੋ, ਟਾਈਮ ਦਿਓ ਮੈਨੂੰ ਤਾਂ ਵੀ ਆਹ ਡੇਟ ਨੂੰ ਆ ਜੀ, ਇੰਨੇ ਵਜੇ ਆ ਜੀ, ਮੈਂ ਤਾਂ ਸਿੱਧਾ ਬਸ ਕਲੈਕਸ਼ਨ ਕਰਨ ਆਊਂਗਾ ਫਿਰ।
ਫਿਰ ਕੋਈ ਨਾ ਸਰ, ਪਰਸੋਂ ਨੂੰ ਲੈ ਜਿਓ ਜੀ।
ਪਰਸੋਂ ਨੂੰ ਠੀਕ ਹੈ?
ਹਾਂਜੀ।
ਮੇਰੀ ਗੱਲ ਸੁਣ ਲਓ ਕੰਨ ਖੋਲ੍ਹ ਕੇ, ਪਰਸੋਂ ਨੂੰ ਨਹੀਂ ਤਾਂ ਮੈਂ ਪੈਸੇ ਲੈ ਕੇ ਜਾਊਂ, ਨਹੀਂ ਚੁੱਪ ਕਰਕੇ ਨਾ ਆਪਦਾ ਫਰਿੱਜ ਜਿਹਾ ਚੁਕਾ ਦਿਓ ਮੈਨੂੰ, ਠੀਕ ਹੈ ਨਾ?
ਹਾਂਜੀ। ਕੋਈ ਗੱਲ ਨਹੀਂ ਜੀ।
ਰੇਹੜੀ ਵਾਲੇ ਨੂੰ ਨਾਲ ਹੀ ਲੈ ਕੇ ਆਊਂ ਮੈਂ।
ਠੀਕ ਹੈ ਜੀ, ਕੋਈ ਨਹੀਂ।
ਉਦੋਂ ਤਾਂ ਤੁਸੀਂ ਬੜੇ ਐਂ ਸਮਾਨ ਚੱਕਦੇ ਹੋ ਨਾ ਭੱਜ ਭੱਜ ਕੇ, ਕਿਸ਼ਤਾਂ ਭਰੀਆਂ ਨਹੀਂ ਜਾਂਦੀਆਂ।
ਸਰ ਫਿਰ ਮਜਬੂਰੀ ਹੋ ਗਈ।
ਕੀ ਮਜਬੂਰੀ ਹੋ ਗਈ? ਮਜਬੂਰੀ ਸਾਡੀ ਵੀ ਮਜਬੂਰੀ ਸਮਝੋ, ਸਾਡੀ ਸੈਲਰੀ ਨਹੀਂ ਆਉਂਦੀ ਜਿੰਨਾ ਤੱਕ ਪੂਰੀ ਕਲੈਕਸ਼ਨ ਨਹੀਂ ਕਰਦੇ। ਇਨਸੈਂਟਿਵ ਸਾਡਾ ਮਰ ਜਾਂਦਾ ਤੁਹਾਡੇ ਚੱਕਰਾਂ 'ਚ, ਤੁਹਾਡੀਆਂ ਮਜਬੂਰੀਆਂ ਨੇ।
ਸਰ ਫਿਰ ਤੁਸੀਂ ਤਾਂ ਕਿਸੇ ਦੀ ਮਜਬੂਰੀ ਵੀ ਨਹੀਂ ਸਮਝਦੇ ਹੈਗੇ ਗੇ।
ਬਿਜ਼ਨਸ ਮਜਬੂਰੀ ਦੇ ਸਿਰ 'ਤੇ ਨਹੀਂ ਚੱਲਦੇ, ਕੰਮ ਦੇ ਸਿਰ 'ਤੇ ਚੱਲਦੇ ਨੇ। ਇਹ ਗੱਲ ਨੂੰ ਸਮਝ ਲਓ ਤੁਸੀਂ। ਪਰਸੋਂ ਨੂੰ ਆਊਂਗਾ ਮੈਂ ਗਿਆਰਾਂ ਵਜੇ ਇਹੀ ਟਾਈਮ, ਠੀਕ ਹੈ?
ਕੋਈ ਗੱਲ ਨਹੀਂ ਸਰ।
ਮੈਨੂੰ ਪੈਸੇ ਚਾਹੀਦੇ ਨੇ, ਨਹੀਂ ਆਪਦਾ ਫਰਿੱਜ ਜਿਹਾ ਤਿਆਰ ਰੱਖਿਓ।
ਕੋਈ ਨਾ ਸਰ। ਕੋਈ ਨਹੀਂ।
ਤੇ ਦਿਮਾਗ ਖਰਾਬ ਕਰਿਆ।
ਪਤਾ ਨਹੀਂ ਕਿਵੇਂ ਨੇ ਹੈਗੇ, ਕਿਵੇਂ ਲੱਗ ਜਾਂਦੇ ਨੇ ਬੋਲਣ। ਐਵੇਂ ਵੀ ਨਹੀਂ ਹੈਗਾ ਗਾ, ਐ ਵੀ ਨਹੀਂ ਦੇਖਦੇ ਹੈਗੇ ਗੇ ਵੀ ਕਿਸੇ ਦੀ ਮਜਬੂਰੀ ਹੁੰਦੀ ਹੈਗੀ। ਇਹਨਾਂ ਨੂੰ ਕੀ ਪਤਾ ਗਾ ਵੀ ਕਿਸੇ ਦੇ ਘਰ ਦੀ ਕੀ ਮਜਬੂਰੀ ਹੈਗੀ, ਇਹ ਤਾਂ ਆ ਕੇ ਲੱਗ ਜਾਂਦੇ ਨੇ ਬੋਲਣ। ਇੱਕ ਉਹ ਨੇ, ਉਹ ਮੇਰੀ ਗੱਲ ਨਹੀਂ ਸੁਣਦੇ ਗੇ ਵੀ ਟੂਣਾ ਕਰਤਾ ਸੀ, ਕਿਹਾ ਵੀ ਆਪਾਂ ਬਾਬੇ ਕੋਲ ਜਾਣ, ਉਹ ਨਹੀਂ ਗੱਲ ਰਾਹ ਪਾਉਂਦੇ ਕੋਈ, ਉਹ ਨਹੀਂ ਸੁਣਦੇ ਹੈਗੇ ਗੇ। ਪਤਾ ਨਹੀਂ ਐਵੇਂ ਉਹ ਵੀ ਕਿਉਂ ਐਵੇਂ ਕਰ ਰਹੇ ਨੇਗੇ, ਐਡਾ ਨੁਕਸਾਨ ਕਰਾ ਕੇ ਆ ਗਏ ਨੇਗੇ ਮਾੜੀ ਜਿਹੀ ਗੱਲ ਪਿੱਛੇ। ਮੈਂ ਤਾਂ ਕੰਮ ਕਰਾਂ, ਲੈ ਲੱਕੜਾਂ ਜਿਹੀਆਂ ਵੀ ਧਰਦਾ ਪਰੇ।
ਮੁੜ ਜੇ ਕਰੀ ਜਾਂਦੀ ਆ ਪੁੱਤ।
ਪਈਆਂ ਨੇ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ ਭਾਈ, ਹੋ ਠੀਕ ਹੈ?
ਹਾਂਜੀ ਤਾਈ, ਵਧੀਆ।
ਹੋਰ ਠੀਕ ਠਾਕ ਹੈ ਸਾਰੇ?
ਹਾਂ ਤਾਈ, ਬਸ ਵਧੀਆ।
ਵਧੀਆ ਕਿਵੇਂ, ਕੀ ਗੱਲ ਹੋ ਗਈ?
ਹੋਰ ਤਾਈ, ਉਹ ਆਪਣੇ ਤਾਂ ਘਰੇ ਕੋਈ ਟੂਣਾ ਕਰ ਗਿਆ ਕੱਲ, ਪਤਾ ਨਹੀਂ ਕਿਹਦਾ ਬੇੜਾ ਬਹਿ ਗਿਆ।
ਬੂ ਮੈਂ ਮਰ ਜਾ, ਹੈ ਜਾਂ ਕੀ ਕੁਸਤੀ ਕੁੜੇ।
ਹੋਰ ਖੰਮਣੀ ਸੀ, ਥੋੜੇ ਚੌਲ ਜੇ ਸੀਗੇ।
ਹਾਏ ਹਾਏ, ਇਹ ਤਾਂ ਘਰ ਦੀ ਤਬਾਹੀ ਆਉਣ ਵਾਲੀ ਕੰਮ ਹੋ ਗਿਆ ਭਾਈ।
ਹੋਰ ਕੀ ਤਾਈ, ਤਬਾਹੀ ਹੀ ਆਉਣ ਵਾਲੀ ਆ।
ਹੈਂ?
ਕੱਲ ਕਿਸ਼ਤ ਵਾਲੇ ਆਏ ਸੀਗੇ ਤੇ ਉਹ ਕਿਸ਼ਤ ਨਹੀਂ ਭਰੀ ਗਈ, ਸਾਨੂੰ ਪਲੰਟੀ ਪੈ ਗਈ ਹੈਗੀ।
ਹਾਂ। ਅੱਛਾ।
ਇਹਨਾਂ ਨੂੰ ਜਿਹੜੀ ਸੈਲਰੀ ਮਿਲੀ ਸੀਗੀ ਉਹ ਸਾਰੀ ਉੱਥੇ ਡੇਗ ਆਏ ਨੇ, ਪਤਾ ਨਹੀਂ ਕਿੱਥੇ ਡਿੱਗ ਗਏ ਨੇ ਪੈਸੇ।
ਹਾਂ, ਇਹ ਤਾਂ ਭਾਈ ਜੇ ਕਹਿੰਦੇ ਨੇ ਹੁੰਦੇ, ਇਹ ਤਾਂ ਟੂਣਾ ਤਾਂ ਬਹੁਤ ਭੈੜੀ ਚੀਜ਼ ਹੈ। ਇਹ ਤਾਂ ਕਹਿੰਦੇ ਨੇ ਨਜ਼ਰ ਹੋਈ ਟੂਣਾ ਹੋਇਆ, ਇਹ ਤਾਂ ਪੱਥਰਾਂ ਨੂੰ ਪਾੜ ਕੇ ਲੰਘ ਜਾਂਦੇ ਵਿੱਚ ਦੀ।
ਉਹੀ ਤਾਂ ਗੱਲ ਹੈ ਤਾਈ, ਪਤਾ ਹੀ ਨਹੀਂ ਹੈਗਾ ਕਿੱਥੇ ਹੁਣ ਪੈਸੇ ਡਿੱਗੇ ਨੇ, ਨੁਕਸਾਨ ਤਾਂ ਹੋ ਹੀ ਗਿਆ ਨਾ।
ਹੈਂ? ਚਲ ਊਂ ਸੱਟ ਫੇਟ ਤੋਂ ਤਾਂ ਠੀਕ ਰਿਹਾ ਮੁੰਡਾ।
ਹਾਂ ਹਾਂ ਤਾਈ।
ਤੇ ਚੱਲ ਮੈਂ ਐਂ ਕਰਦੀ ਆ ਤੈਨੂੰ ਬਾਬੇ ਲਵੇ ਲੈ ਕੇ ਚੱਲਦੀ, ਉਹ ਤਾਂ ਚੌਂਡੇ ਝੁਕਾ ਦਿੰਦਾ, ਉਹ ਤਾਂ ਮਿੰਟਾਂ 'ਚ ਨੌ ਧਰ ਦੂਗਾ ਨਾਲੇ।
ਹਾਂਜੀ। ਕਿੱਥੇ ਹੈ ਤਾਈ? ਅੱਛਾ ਜੀ, ਕਿੱਥੇ ਕੁ ਜਾਣਾ ਤਾਈ?
ਹਾਂ ਚੱਲ ਤਾਂ ਕਿਤੇ ਹੋਇਆ, ਮੈਂ ਨੌ ਨਹੀਂ ਧਰਦੀ, ਤੈਨੂੰ ਲੈ ਕੇ ਜਾਊਂਗੀ।
ਆ ਠੀਕ ਹੈ ਜੀ।
ਤੇਰੇ ਤਾਂ ਨਾ ਐਂ ਦੇਖ ਲੈ ਸੁਰਗ ਬਣਾ ਦੂ ਘਰ ਦਾ।
ਠੀਕ ਹੈ ਤਾਈ। ਤੇ ਆਪਾਂ ਨੂੰ ਗੱਲ ਤਾਈ ਸੱਚੀ ਦੱਸ ਦੂਗਾ?
ਮੈਂ ਕਹਿੰਦੀ ਆ ਸਿਰੇ ਦੀ ਸ- ਨੱਕੇ ਵਿੱਚ ਦੀ ਸੂਈ ਦੇ ਜੋ ਲੰਘਾ ਦਿੰਦਾ, ਐਂ ਦੇਖ ਲੈ ਫਟਾਫਟ ਦੱਸ ਦਿੰਦਾ, ਬੈਠਣ ਨਹੀਂ ਦਿੰਦਾ ਉੱਥੇ।
ਚੱਲ ਫਿਰ ਤਾਈ ਆਪਾਂ ਤਾਂ ਜਾ ਆਉਂਦੇ ਹੈਗੇ।
ਹਾਂ ਸੂਈ ਦੇ ਨੱਕੇ ਵਿੱਚ ਦੀ ਲੰਘਾ ਦਿੰਦਾ ਬੰਦੇ ਨੂੰ, ਕਹਿ ਜਾਂਦਾ ਵੀ ਜੇ ਦੱਸੋ ਤਾਂ ਮਿੰਟਾਂ 'ਚ ਨੌ ਧਰ ਦੂ ਵੀ ਫਲਾਣਾ ਧਰ ਕੇ ਗਿਆ।
ਹਾਂਜੀ। ਫਿਰ ਤਾਈ ਆਪਾਂ ਹੁਣੀ ਚੱਲ ਪੈਨੇ ਹਾਂ।
ਨਾ ਮੁੰਡਾ ਤਾਂ ਨਹੀਂ ਕੁਛ ਕਹਿੰਦਾ?
ਇਹ ਤਾਂ ਨਹੀਂ ਤਾਈ ਜਾਂਦੇ ਹੈਗੇ, ਨਾਲ ਲੜਦੇ ਨੇ ਤਾਂ।
ਕਿਤੇ ਊਂ ਨਾ ਮੇਰੇ ਨਾਲ ਗਲ ਪੈ ਜੇ ਬਾਬਾ ਗੁਰੂ। ਹੂੰ
ਕੋਈ ਨੀ ਤਾਈ, ਮੈਂ ਚੱਲ ਪਊਂਗੀ।
ਦੱਸੀ ਨਾ ਫਿਰ ਵੀ ਤਾਈ ਲੈ ਕੇ ਗਈ ਤੀ।
ਨਹੀਂ, ਦੱਸਦੀ ਨਹੀਂ ਹੈਗੀ ਕਿ ਤਾਈ ਲੈ ਗਈ ਸੀ।
ਹੈਂ ਚੱਲ ਫਿਰ ਤੁਰ ਪਏ।
ਹਾਂਜੀ।
ਹੈਂ ਆ ਜਾ।
ਹਾਂ ਤਾਈ, ਚੱਲ ਚੱਲੀਏ।
ਉਹ ਬਾਹਰ ਆਈ ਭਗਵਾਨ, ਬੋਲਦੀ ਨਹੀਂ। ਉਹ ਮੈਂ ਕਿਹਾ ਬਾਹਰ ਆਈ। ਹੈਂ, ਕਿੱਧਰ ਗਈ? ਇੱਥੇ ਵੀ ਨਹੀਂ। ਇਹ ਬੋਲਦੀ ਨਹੀਂ। ਮੈਂ ਕਿਹਾ ਬਾਹਰ ਚ ਪੱਟ ਖੁੱਲੇ ਪਏ ਨੇ, ਬਾਹਰਲਾ ਬਾਹਰ ਵੀ ਖੁੱਲਾ ਪਿਆ ਹੈ। ਗਈ ਕਿੱਧਰ? ਮਾਂ ਸੁਣਦਾ ਨਹੀਂ ਹੈਂ? ਕਿਤੇ ਵੀ ਨਹੀਂ ਗਈ ਤਾਂ ਗਈ ਕਿੱਥੇ? ਇਹਨਾਂ ਤੀਵੀਆਂ ਦੀ ਵੀ ਨਾ ਮੱਤ ਗੁੱਤਨੀ ਪਿੱਛੇ ਹੁੰਦੀ ਐ। ਇਹ ਬਾਹਰ ਖੁੱਲੇ ਪਏ ਨੇ, ਆ ਪਤਾ ਨਹੀਂ ਕਿੱਥੇ ਛਾਈ ਮਾਈ ਹੋਗੀ, ਭਾਵੇਂ ਘਰੋਂ ਚੱਕ ਕੇ ਲੈ ਜੇ ਕੋਈ ਕੁਛ। ਆ ਲੈਣ ਦੇ, ਮੈਂ ਕਰਦਾ ਛਿੱਤਰ ਪਰੇਡ ਇਹਦੀ। ਇਹ ਚੰਗਾ ਕੰਮ ਹੈ, ਸਾਰੇ ਬਾਹਰ ਖੁੱਲੇ ਪਏ ਨੇ, ਆ ਪਤਾ ਨਹੀਂ ਕਿੱਥੇ ਕੌਲੇ ਕੱਛਣ ਗਈ ਐ। ਚੰਗੀ ਗੱਲ ਐ ਇਹ ਕੋਈ ਘਰ ਬਸਾਉਣ ਵਾਲੇ ਹੀਲੇ ਨੇ।
ਨਹੀਂ ਕਰੀ ਜਿਵੇਂ ਬਾਬੇ ਨੇ ਕਿਹਾ ਨਾ ਉਹ ਤਰੀਕਾ ਵਰਤੀ, ਠੀਕ ਹੈ?
ਹਾਂ ਤਾਈ। ਹਾਂਜੀ। ਠੀਕ ਹੈ ਤਾਈ, ਠੀਕ ਹੈ, ਹਾਂਜੀ।
ਨਾਲੇ ਮੇਰਾ ਨਾਂ ਨਾ ਲੈ ਦੀ।
ਨਾ ਨਾ ਤਾਈ, ਤੁਹਾਡਾ ਨਾਮ ਕਾਹਨੂੰ ਲੈਂਦੀ ਆ।
ਹਾਂ, ਕਦੇ ਮੇਰੀ ਗੁੱਤਨੀ ਪਟਾ ਦੇ, ਮੇਰੇ ਘਰੇ ਲਾਂਭਾ ਦੇ ਆਵੇ ਕਿਤੇ ਜਾ ਕੇ, ਠੀਕ ਹੈ?
ਠੀਕ ਹੈ ਤਾਈ, ਕੋਈ ਨਾ, ਹਾਂਜੀ।
ਹਾਂ, ਵੀ ਸਾਡੇ ਘਰ ਸਾਡੀਆਂ ਤੀਵੀਆਂ ਨੂੰ ਲੈ ਕੇ ਜਾਂਦੀ ਸਿਆਣੇ ਕੋਲੇ।
ਹਾਂਜੀ, ਕੋਈ ਨਾ ਤਾਈ, ਤੁਹਾਡਾ ਨਾਮ ਨਹੀਂ ਆਉਣ ਦਿੰਦੀ ਤਾਈ।
ਆਹੋ ਹਾਂ, ਤੇਰਾ ਤਾਂ ਭਲਾ ਹੋ ਜੇ, ਮੇਰਾ ਕਿਤੇ ਟੋਆ ਪੱਟਿਆ ਜਾਵੇ, ਠੀਕ ਹੈ?
ਨਾ ਕੋਈ ਨਾ ਤਾਈ, ਹਾਂਜੀ।
ਚੰਗਾ ਫਿਰ ਮੈਂ ਘਰ ਨੂੰ ਜਾਂਦੀ ਆ, ਜਿਵੇਂ ਬਾਬੇ ਨੇ ਕਿਹਾ ਵਰਤ ਲਈ ਚੰਗਾ ਸਮਾਨ, ਠੀਕ ਹੈ?
ਠੀਕ ਹੈ ਤਾਈ, ਕੋਈ ਗੱਲ ਨਹੀਂ। ਚੰਗਾ ਤਾਈ। ਲੈ ਵੀ ਘਰੇ ਆ ਰਹੇ ਨੇ।
ਆ ਗਈ?
ਹਾਂਜੀ।
ਕਿੱਧਰ ਗਈ ਤੀ?
ਕਿਤੇ ਨਹੀਂ ਜੀ, ਉਰੇ ਸੀ।
ਆ ਕੀ ਹੈ ਪਿਛਲੇ ਪਾਸੇ?
ਕੁਛ ਨਹੀਂ ਜੀ, ਕੁਛ ਨਹੀਂ ਜੀ।
ਹੈਂ, ਤੂੰ ਦਿਖਾ ਤਾਂ ਸਹੀ, ਗਈ ਕਿੱਧਰ ਦੀ ਤੂੰ?
ਤਾਈ ਕੇ ਘਰੇ ਸੀ ਜੀ।
ਲੈ ਆਉਣਾ ਕਰ ਇਹਨੂੰ, ਦੇਖਾਂ ਕੀ। ਬੱਲੇ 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 ਬੱਲੇ, ਸਮਾਨ ਤਾਂ ਸਾਰਾ ਬਾਬਿਆਂ ਵਾਲਾ ਲਈ ਫਿਰਦੀ ਐ, ਟਲੀ ਨਹੀਂ ਫਿਰ। ਹੈ ਟਲੀ ਨਹੀਂ।
ਜੀ ਇਹ ਤਾਂ ਤਾਈ ਲੈ ਕੇ ਗਈ ਸੀ।
ਤਾਈ ਲੈ ਕੇ ਗਈ ਤੀ ਕਿ ਤਾਈ ਨੂੰ ਤੂੰ ਲੈ ਕੇ ਗਈ ਤੀ?
ਹਾਂਜੀ। ਨਹੀਂ, ਤਾਈ ਮੈਨੂੰ ਲੈ ਕੇ ਗਈ ਸੀ ਜੀ। ਤਾਈ ਆਪਣੇ ਤਾਈ ਆਪਣੇ ਘਰੇ ਆਈ ਸੀ ਜੀ, ਤੇ ਤਾਈ ਨੇ ਫਿਰ ਮੈਨੂੰ ਸਾਰਾ ਕੁਝ ਪੁੱਛ ਲਿਆ, ਮੈਂ ਦੱਸਤਾ ਉਹਨੂੰ।
ਤਾਈ ਤੈਨੂੰ ਲੈ ਕੇ ਗਈ ਤੀ।
ਉਹ ਕਹਿੰਦੀ ਵੀ ਮੈਂ ਇਹ ਵੀ ਇੱਕ ਇਹੋ ਜਿਹਾ ਸਿਆਣਾ ਜਿਹਦੇ ਕੋਲ ਮੈਂ ਜਾਂਦੀ ਹਾਂ ਵੀ ਉਹ ਸਾਰਾ ਕੁਝ ਸੱਚ ਦੱਸ ਦਿੰਦਾ ਗਾ, ਤੇ ਮੈਂ ਤਾਂ ਕਰਕੇ ਤਾਈ ਲੈ ਗਈ ਸੀ ਮੈਨੂੰ ਨਾਲ।
ਆਸ਼ਕੇ ਜਾਈਏ, ਆਸ਼ਕੇ ਜਾਈਏ ਤੁਹਾਡੀ ਅਕਲ ਦੇ। ਇਹ ਤਾਈ ਦੀ ਵੀ ਗੁੱਤ ਨਹੀਂ ਪੱਟਣ ਵਾਲੀ ਐ, ਜਿੱਧਰ ਨੂੰ ਲੈਂਦੀ ਆ ਬੂਥੜਾ ਚੱਕ ਕੇ ਤੁਰ ਪੈਂਦੀ ਐ। ਉਹਦਾ ਆਪਦਾ ਘਰ ਤਾਂ ਆਪ ਵਸਾ ਨਹੀਂ ਸਕੀ, ਉਹ ਫਿਰਦੀ ਐ ਸਿਆਣਿਆਂ ਦੇ ਮਗਰ ਲੱਗੀ। ਤੈਨੂੰ ਵੀ ਨਾਲ ਲਾ ਲਿਆ।
ਚੰਗਾ ਕੰਮ ਹੈ ਇਹ, ਜਦ ਦੇਖੋ ਬਾਬਿਆਂ ਦੇ, ਜਦ ਦੇਖੋ ਬਾਬਿਆਂ ਦੇ।
ਜੀ ਉਹ
ਬਾਬੇ ਘਰ ਭਰਨਗੇ ਤੁਹਾਡਾ।
ਉਹ ਤਾਂ ਐਂ ਕਹਿੰਦੇ ਸੀ ਜੀ, ਕਹਿੰਦੇ ਕਹਿੰਦੇ ਪੰਜ ਹਜ਼ਾਰ ਰੁਪਏ ਲੱਗੂਗਾ ਵੀ ਵੀ ਨਹੀਂ ਤੁਹਾਡੇ ਘਰ ਚੋਂ ਇੱਕ ਨਾ ਇੱਕ ਜਣੇ ਦਾ ਨੁਕਸਾਨ ਹੋਊਗਾ, ਤਾਂ ਕੀਤਾ ਸੀ ਕਹਿੰਦੇ ਕਿਸੇ ਨੇ ਟੂਣਾ।
ਠੀਕ ਹੈ ਠੀਕ ਹੈ, ਪੱਟੇ ਹੀ ਪੰਜ ਹਜ਼ਾਰ ਨੂੰ ਖੂਹ। ਪਹਿਲਾਂ ਤਾਂ ਉਹ ਪੈਸੇ ਜਿਹੜੇ ਡਿੱਗ ਪਏ ਤੇ ਹੈ, ਕਹਿੰਦੀ ਬਾਬੇ ਟੋਲ ਕੇ ਦੇ ਦੇਣਗੇ। ਨਾ ਦੇ ਤੇ ਬਾਬਿਆਂ ਨੇ ਪੈਸੇ ਟੋਲ ਕੇ। ਹੁਣ
ਫਿਰ ਉਹਨਾਂ ਨੇ ਤਾਂ ਇਹੀ ਕਿਹਾ ਜੀ, ਕਹਿੰਦੇ ਪੰਜ ਹਜ਼ਾਰ ਰੁਪਏ ਲੱਗੂ ਫਿਰ ਹੱਲ ਹੋਊਗਾ ਜੀ।
ਪੰਜ ਹਜ਼ਾਰ ਮਸ਼ੀਨ ਦੀ ਕਿਸ਼ਤ ਦੇ ਨਹੀਂ ਭਰ ਦਾਂਗੇ ਜਿਹੜਾ ਬਾਬਿਆਂ ਨੂੰ ਦੇਵੇਗੀ। ਆਹ ਗੱਲਾਂ ਤਾਂ ਤੁਹਾਡੀ ਅਕਲ 'ਚ ਆਉਂਦੀਆਂ ਨਹੀਂ। ਬਾਬਿਆਂ ਨੂੰ ਸੁੱਟਣ ਵਾਸਤੇ ਪੈਸੇ ਹਾਂ ਉਹਨਾਂ ਕੋਲ ਧਰਿਓ ਜਾ ਕੇ। ਪੈਸੇ ਮੰਗੇ ਨੇ ਬਾਬੇ ਨੇ ਪੰਜ ਹਜ਼ਾਰ ਰੁਪਈਆ। ਉਹ ਤੁਹਾਡੇ ਵਰਗੀਆਂ ਤੀਵੀਆਂ ਨਾਲੇ ਚੱਲਦਾ ਬਾਬਿਆਂ ਦਾ ਕਾਰੋਬਾਰ।
ਜੀ ਮੈਨੂੰ ਤਾਂ ਤਾਈ ਨੇ ਦੱਸ ਪਾਈ ਸੀਗੀ।
ਉਹ ਤਾਈ ਨੂੰ ਵੀ ਆ ਲੈਣ ਦੇ, ਤਾਈ ਦੀ ਵੀ ਲਾਹ ਪਾ ਕਰਦਾ ਮੈਂ। ਚੰਗਾ ਵੀ ਸਾਡੇ ਤਾਂ ਘਰੀ ਨਾ ਆਇਆ ਕਰ ਤੂੰ, ਆ ਕੇ ਇੱਥੇ ਪੁੱਠੀਆਂ ਪੜਤਾਂ ਪੜਾਉਂਦੀ ਐ। ਚੰਗਾ ਕੰਮ ਹੋ ਗਿਆ ਤਾਈ ਦਾ ਇਹ। ਨਾਲੇ ਤੂੰ ਵੀ ਸੁਣ ਲੈ ਕੰਨ ਖੋਲ ਕੇ ਗੱਲ, ਜੇ ਮੁੜ ਕੇ ਕਿਸੇ ਬਾਬੇ ਦੇ ਇੱਥੇ ਆ ਗਈ ਨਾ, ਲੱਤਾਂ ਦੇਊਂਗਾ ਤੋੜ।
ਹਾਂਜੀ। ਬੋਲੀ ਤਾਂ ਜਾਂਦੇ ਹੋ ਤੁਸੀਂ, ਤੁਹਾਨੂੰ ਐ ਨਹੀਂ ਪਤਾ ਗਾ ਵੀ ਆਪਣੇ ਘਰੇ ਜਿਹੜਾ ਟੂਣਾ ਕਰ ਗਏ ਸੀਗੇ, ਤੁਹਾਨੂੰ ਹੀ ਪਤਾ ਗਾ ਵੀ ਉਹਦੇ ਨਾਲ ਕਿੰਨੇ ਨੁਕਸਾਨ ਹੋ ਗਏ ਨੇ। ਪੈਸੇ ਤਾਂ ਉਸ ਦਿਨ ਤੁਹਾਡੇ ਡਿੱਗ ਗਏ ਨੇਗੇ, ਕਿਸ਼ਤ ਰਹਿ ਗਈ ਹੈਗੀ।
ਉਹ ਜ਼ਿਆਦਾ ਬਾਹਰ ਖੁੱਲੇ ਛਪੱਟ ਛੱਡ ਕੇ ਜਾਓਗੇ ਘਰੋਂ, ਚਾਹੇ ਕੋਈ ਚੱਕ ਕੇ ਲੈ ਜੇ, ਚਾਹੇ ਕੋਈ ਟੂਣਾ ਕਰ ਜੇ, ਕੁਛ ਵੀ ਕਰ ਜੇ, ਘਰ ਦੀ ਤਾਂ ਫਿਕਰ ਹੈ ਨਹੀਂ ਤੁਹਾਨੂੰ। ਬਾਬਿਆਂ ਦੇ ਠੂਹ ਪੈਰੀ, ਬਾਬਿਆਂ ਦੇ ਠੂਹ ਗੋਡੀ। ਮੈਂ ਤਾਂ ਤੀਵੀਆਂ ਲੱਤਾਂ ਘੁੱਟਦੀਆਂ ਦੇਖੀਆਂ ਨੇ ਉਹਨਾਂ ਦੇ ਬਾਬਿਆਂ ਦੀਆਂ। ਚੰਗਾ ਕੰਮ ਹੋ ਗਿਆ ਇਹ।
ਜੀ ਫਿਰ ਮੈਂ ਤਾਂ ਆਪਣੇ ਘਰ ਵਾਸਤੇ ਹੀ ਗਈ ਸੀਗੀ।
ਮੈਂ ਫਿਰ ਕਿਸੇ ਹੋਰ ਦੇ ਘਰ ਵਾਸਤੇ ਫਿਰਦਾ, ਮੈਂ ਵੀ ਤਾਂ ਘਰ ਵਾਸਤੇ ਫਿਰਦਾ
ਫਿਰ ਤੁਹਾਨੂੰ ਹੀ ਪਤਾ ਗਾ ਵੀ ਉਸ ਦਿਨ ਸਾਰੇ ਪੈਸੇ ਡੇ ਗਏ, ਸੈਲਰੀ ਘਰੇ ਵੀ ਨਹੀਂ ਲੈ ਕੇ ਆਏ ਗੇ।
ਨਾ। ਹੁਣ ਬਾਬਿਆਂ ਨੇ ਟੋਲ ਤੇ ਪੈਸੇ ਆ ਰਹੇ ਪੈਸੇ, ਇਹ ਬਾਬਿਆਂ ਨੇ ਟੋਲੇ ਨੇ।
ਜੀ ਇਹ ਕਿੱਥੋਂ ਮਿਲ ਗਏ ਹੁਣ?
ਬਾਬੂ ਕੋਲ ਹੀ ਭੁੱਲਿਆ ਸੀ ਮੈਂ ਉੱਥੇ, ਉਹ ਤਾਂ ਮੈਂ ਬਾਗਿਆ ਦੁਬਾਰੇ, ਉਹ ਕਹਿੰਦਾ ਭਾਈ ਪੈਸੇ ਭੁੱਲ ਗਿਆ ਤੂੰ, ਦੇ ਤੇ ਵਿਚਾਰੇ ਨੇ।
ਅੱਛਾ ਜੀ। ਚਲ ਸੌਰੀ ਜੀ, ਮੇਰੇ ਤੋਂ ਗਲਤੀ ਹੋ ਗਈ ਹੈਗੀ।
ਸੌਰੀ ਜੀ ਗਲਤੀ ਹੋ ਗਈ। ਆ ਪੰਜ ਹਜ਼ਾਰ ਜਿਹੜਾ ਚੜ੍ਹ ਕੇ ਆਈ ਬਾਬੇ ਦਾ, ਇਹ ਇਹ ਕੌਣ ਦੇਊ ਹੁਣ? ਕੰਨ ਖੋਲ ਕੇ ਗੱਲ ਸੁਣ ਲੈ, ਕਿਸੇ ਬਾਬੇ ਕੋਲ ਨਹੀਂ ਜਾਣਾ, ਕਿਸੇ ਢਾਬੇ ਕੋਲ ਨਹੀਂ ਜਾਣਾ।
ਜੀ ਕੋ ਠੀਕ ਹੈ ਜੀ।
ਸੁਣ ਗਈ ਗੱਲ?
ਹਾਂਜੀ।
ਨਾਲੇ ਆਪਾਂ ਵੀ ਦੋਸਤੋ ਆਪਣੇ ਅੰਦਰ ਝਾਕ ਕੇ ਦੇਖੀਏ ਮਾੜਾ ਜਿਹਾ ਬਈ ਬਾਬਿਆਂ ਕੋਲ ਕੀ ਹੈ ਕੀ ਨਹੀਂ। ਸੋ ਗੱਲ ਸਮਝਣ ਦੀ ਕੋਸ਼ਿਸ਼ ਕਰਨਾ। ਕਿਹੋ ਜਿਹੀ ਲੱਗੀ ਸਾਡੀ ਕਹਾਣੀ? ਜੇ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਕਮੈਂਟ ਜ਼ਰੂਰ ਕਰੋ ਪਲੀਜ਼ ਪਲੀਜ਼। ਸਾਨੂੰ ਕਮੈਂਟ ਚਾਹੀਦੇ ਨੇ, ਤੁਹਾਡੇ ਵਿਚਾਰ ਕੀ ਨੇ ਲਿਖ ਕੇ ਭੇਜੋ। ਧੰਨਵਾਦ।